ਟੈਕਸ ਲਵੇ ਨਗਰ ਨਿਗਮ ਤੇ ਸੜਕਾਂ ਸਵਾਰੇ ਸਮਾਜ ਸੇਵਕ, ਇਸ ਪੰਕਤੀ ਨੂੰ ਸੱਚ ਕਰਦੀ ਤਸਵੀਰ ਰਣਜੀਤ ਐਵੀਨਿਊ ਦੇ ਸੀ ਬਲਾਕ ਮਾਰਕੀਟ ਵਿਖੇ ਵੇਖਣ ਨੂੰ ਮਿਲੀ, ਜਿੱਥੇ ਸਮਾਜ ਸੇਵਕ ਗੁਲਸ਼ਨ ਭਾਟੀਆ ਮਾਰਕੀਟ ਦੇ ਐਂਟਰੈਂਸ ਤੇ ਟੋਏ ਪੂਰਦੇ ਹੋਏ ਦਿਖਾਈ ਦਿੱਤੇ ਅਤੇ ਇੰਟਰਲੌਕ ਟਾਈਲਾਂ ਨੂੰ ਸਹੀ ਤਰੀਕੇ ਨਾਲ ਲਗਾ ਕੇ ਲੋਕਾਂ ਦੇ ਰਾਹ ਆਸਾਨ ਕਰਦੇ ਦਿਖਾਈ ਦਿੱਤੇ। ਗੱਲਬਾਤ ਕਰਦਿਆਂ ਗੁਲਸ਼ਨ ਭਾਟੀਆ ਨੇ ਦੱਸਿਆ ਕਿ ਸ਼ਹਿਰ ਦੀ ਸੁੰਦਰਤਾ ਬਾਰੇ ਸੋਚਣਾ ਉਹਨਾਂ ਦਾ ਫਰਜ਼ ਹੈ, ਕਿਉਂਕਿ ਉਹ ਅੰਮ੍ਰਿਤਸਰ ਦੇ ਵਸਨੀਕ ਹਨ। ਸਾਬਕਾ ਕੌਂਸਲਰ ਹਰਪਨਦੀਪ ਸਿੰਘ ਔਜਲਾ ਨੇ ਆਖਿਆ ਕਿ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਦਫ਼ਤਰ ਵੱਲੋਂ ਸਮਾਜ ਸੇਵਕ ਗੁਲਸ਼ਨ ਭਾਟੀਆ ਨਾਲ ਸੰਪਰਕ ਕੀਤਾ ਗਿਆ ਕਿ ਇਸ ਮਾਰਕੀਟ ਵਿੱਚ ਜਿੱਥੇ ਟੋਏ ਪਏ ਹੋਏ ਹਨ, ਉਹਨਾਂ ਦੀ ਮੁਰੰਮਤ ਕਰਨ, ਕਿਉਂਕਿ ਨਗਰ ਨਿਗਮ ਜਾਂ ਫਿਰ ਪੰਜਾਬ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣ ਰਹੇ, ਜਿਸ ਨਾਲ ਮਾਰਕੀਟ ਵਿੱਚ ਆਉਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਨੇ। ਸੋ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜਿਹੜਾ ਕੰਮ ਉਹਨਾਂ ਦੇ ਕਰਨ ਵਾਲਾ ਹੈ, ਉਹ ਦੂਸਰਿਆਂ ਤੇ ਛੱਡਿਆ ਨਾ ਜਾਵੇ। ਜੇਕਰ ਜ਼ਿੰਮੇਵਾਰੀ ਮਿਲੀ ਹੈ ਤਾਂ ਉਸ ਨੂੰ ਪੂਰਾ ਕੀਤਾ ਜਾਣਾ ਚਾਹੀਦਾ ਹੈ।
ਇਹ ਦੇਖੋ, ਮੈਂ ਅੰਮ੍ਰਿਤਸਰ ਦਾ ਵਾਸੀ ਹਾਂ, ਮੇਰਾ ਜੰਮਪਲ ਵੀ ਅੰਮ੍ਰਿਤਸਰ ਦਾ। ਮੈਂ ਕਾਫੀ ਟਾਈਮ ਤੋਂ ਇੱਥੇ ਅਸੀਂ ਦੇਖ ਰਹੇ ਹਾਂ ਕਿ ਕਈ ਹਾਦਸੇ ਮੈਂ ਦੇਖ ਚੁੱਕਿਆ ਹਾਂ, ਸੜਕਾਂ ਦੇ ਐਡੇ ਐਡੇ ਵੱਡੇ ਟੋਏ ਵੀ ਦੇਖੇ ਨੇ ਔਰ ਕਈ ਉਹਨਾਂ ਟੋਇਆਂ ਦੀ ਖਾਤਰ ਕਈ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ, ਲੋਕ ਹਸਪੀਟਲ ਚਲੇ ਜਾਂਦੇ ਨੇ ਔਰ ਬੜਾ ਮਤਲਬ ਉਹਨਾਂ ਦੇ ਨਾਲ ਹੁੰਦਾ ਹਾਦਸਾ, ਜਿਨ੍ਹਾਂ ਦੇ ਜਿਹੜਾ ਕੋਈ ਪਰਿਵਾਰ ਦਾ ਬੰਦਾ ਹਸਪੀਟਲ ਜਾਂਦਾ, ਪਰੇਸ਼ਾਨੀਆਂ ਦਾ ਕਾਰਨ ਬਣ ਜਾਂਦਾ। ਤੇ ਕਈ ਜਗ੍ਹਾ ਸਾਡੇ ਦੇਖੋ ਕਦਮ ਕਦਮ ਤੇ ਟੋਏ ਹੀ ਦੇਖਣੇ, ਸੜਕਾਂ ਤੇ ਮੈਂ ਘੁੰਮਦਾ ਰਹਿੰਦਾ, ਹਰ ਜਗ੍ਹਾ ਟੋਏ ਟੋਏ ਨਜ਼ਰ ਆਉਂਦੇ ਨੇ। ਮੇਰੀ ਸਰਕਾਰਾਂ ਅੱਗੇ ਇੱਕ ਬੇਨਤੀ ਹੈ ਕਿ ਜਿੱਥੇ ਵੀ ਕਿਤੇ ਰੋਡ ਬਣਦੀ ਹੈ, ਉਹਨੂੰ ਦੋ ਚਾਰ ਛੇ ਮਹੀਨੇ ਬਾਅਦ ਜ਼ਰੂਰ ਉਹਦਾ ਇੰਸਪੈਕਸ਼ਨ ਕਰਨ ਕਿ ਕੋਈ ਟੋਇਆ ਹੈ ਤਾਂ ਉਹਨੂੰ ਪੂਰਾ ਕਰ ਦੇਣ। ਜਦੋਂ ਸੜਕ ਬਣਦੀ ਹੈ, ਪੰਜ ਛੇ ਮਹੀਨੇ ਬਾਅਦ ਦੇਖੋ ਉਸ ਤੋਂ ਬਾਅਦ ਟੋਏ ਪੈਣੇ ਸ਼ੁਰੂ ਹੋ ਜਾਂਦੇ ਨੇ। ਉਸ ਤੋਂ ਬਾਅਦ ਇੰਨੀ ਨਿਗਲੈਂਟੀ ਹੋ ਜਾਂਦੀ ਹੈ ਕਿ ਉੱਥੇ ਕੋਈ ਮਤਲਬ ਕੇਅਰ ਨਹੀਂ ਕਰਦਾ। ਸੋ ਮੇਰੀ ਕੋਸ਼ਿਸ਼ ਰਹਿੰਦੀ ਕਿ ਮੇਰਾ ਆਪਣਾ ਸ਼ਹਿਰ ਹੈ, ਮੈਂ ਜਿੱਥੇ ਵੀ ਕਿਤੇ ਟੋਇਆ ਹੁੰਦਾ, ਮੇਰੀ ਕੋਸ਼ਿਸ਼ ਹੁੰਦੀ ਮੈਂ ਜਾ ਕੇ ਸਪੋਰਟ 'ਤੇ ਉਹਨੂੰ ਆਪਣੇ ਕੋਲੋਂ ਨਿਸ਼ਕਾਮ ਸੇਵਾ ਕਰਕੇ ਮੈਂ ਉੱਥੇ ਪਹੁੰਚ ਕੇ ਉਹਨੂੰ ਪੂਰਾ ਕਰਨਾ। ਕੱਲ੍ਹ ਮੈਂ ਪਰਸੋਂ ਇੱਧਰ ਉੱਥੋਂ ਲੰਘਿਆ ਸੀ, ਸੀ ਬਲੋਕ ਮਾਰਕੀਟ ਹੈ ਆਪਣਾ ਰਣਜੀਤ ਐਵਨਿਊ ਦੀ, ਤੇ ਰਾਤ ਨੂੰ ਅਸੀਂ ਬੱਚਿਆਂ ਨਾਲ ਇੱਧਰ ਆਏ ਸੀ ਤੇ ਇੱਥੇ ਗੱਡਾ ਇੱਕ ਕੀ ਨਾ ਗਟਰ ਹੈਗਾ ਜੇ ਦੇਖੀ ਹੈ, ਉਹ ਕਾਫੀ ਵੱਡਾ ਗਟਰ ਹੈ। ਔਰ ਰੀਜ਼ਨ ਹੈਗਾ ਕਿ ਇੱਥੇ ਕਈ ਵਾਰੀ ਮੈਂ ਦੇਖਿਆ ਕਿ ਇੱਟਾਂ ਵੀ ਉਖੜੀਆਂ ਪਈਆਂ ਸੀ, ਕਾਰਾਂ ਦੇ ਬੰਪਰ ਟੁੱਟ ਜਾਂਦੇ ਨੇ ਇੱਥੇ, ਕਾਫੀ ਨੁਕਸਾਨ ਇੱਥੇ ਹੋਇਆ ਇੱਥੇ। ਸੋ ਮੇਰੇ ਕੋਲ ਉਹਨਾਂ ਨੇ ਇੱਕ ਐਮ ਪੀ ਸਾਹਿਬ ਦੇ ਹੈਗੇ ਨੇ ਆਪਣੇ ਔਜਲਾ ਸਾਹਿਬ ਜੀ, ਐਮ ਐਸ ਡੀ ਜਿਹੜੇ ਨੇ ਉਹਨਾਂ ਦਾ, ਪਾਰਲੀਮੈਂਟ ਦੇ ਜਿਹੜੇ ਅਫਸਰ ਨੇ ਉਹਨਾਂ ਦਾ, ਮੈਨੂੰ ਉੱਧਰੋਂ ਉਹਨਾਂ ਦਾ ਆਫਿਸ ਦਾ ਫੋਨ ਆਇਆ ਸੀ, ਨਿਤਿਨ ਸਰ ਉਹਨਾਂ ਦਾ। ਉਹਨਾਂ ਨੇ ਕਿਹਾ ਸੀ, ਸਰ ਅਗਰ ਤੁਸੀਂ ਸੋਸ਼ਲ ਕੰਮ ਕਰਦੇ ਹੋ ਤੇ ਇੱਕ ਇੱਕ ਵਾਰੀ ਝਾਤੀ ਜ਼ਰੂਰ ਮਾਰ ਕੇ ਜਾਓ। ਤੇ ਮੈਂ ਕਿਹਾ ਮੇਰੀ ਨਿਗਾਹ 'ਚ ਸਰ ਹੈਗਾ ਮੈਂ ਕੰਮ ਉਹ ਜਗ੍ਹਾ 'ਤੇ ਜਾ ਕੇ ਮੈਂ ਫਿਰ ਉਹਨਾਂ ਦੇ ਕਹੇ ਤੋਂ ਮੁਤਾਬਕ ਇੱਥੇ ਆ ਕੇ ਦੇਖਿਆ ਕਿ ਵਾਕਈ ਕੰਮ ਕਾਫੀ ਖਰਾਬ ਸੀਗਾ ਤੇ ਜਿਹਦੀ ਮੇਰੀ ਕੋਸ਼ਿਸ਼ ਅੱਜ ਦੇਖੋ ਮੈਂ ਕੰਮ ਕਰ ਰਿਹਾ। ਤੇ ਮੇਰੇ ਨਾਲ ਸਾਹਿਬ ਇੱਥੇ ਦੇ ਨਾਲ ਜਿਹੜੇ ਔਜਲਾ ਸਾਹਿਬ ਜੀ ਨੇ ਆਪਣੇ ਹਰਪਨ ਹਰਪਨ ਜੀ ਜੀ ਨੇ ਆਪਣੇ ਕੌਂਸਲਰ ਨੇ ਇੱਥੇ ਨੇ, ਉਹ ਵੀ ਮੇਰਾ ਸਹਿਯੋਗ ਪੂਰਾ ਦੇ ਰਹੇ ਨੇ, ਮੇਰੇ ਸਾਥ ਮੇਰੇ ਨਾਲ ਖੜ੍ਹੇ ਨੇ ਔਰ ਮੈਨੂੰ ਕਿਸੇ ਚੀਜ਼ ਦੀ ਵੀ ਕਹਿੰਦੇ ਤੁਹਾਨੂੰ ਜ਼ਰੂਰਤ ਹੈ ਭਾਟੀਆ ਸਾਹਿਬ ਤੁਸੀਂ ਮੇਰੇ ਕੋਲ ਲਵੋ ਤੇ ਮੈਂ ਤੁਹਾਡੇ ਨਾਲ ਖੜ੍ਹਾ ਤੇ ਇਹ ਕੰਮ ਜਿਸ ਤਰ੍ਹਾਂ ਵੀ ਹੈਗਾ ਇਹਨੂੰ ਤੁਸੀਂ ਪੂਰਾ ਕਰੋ। ਸੋ ਮੈਂ ਬਹੁਤ ਧੰਨਵਾਦ ਹੈ ਇਹਨਾਂ ਦਾ ਵੀ, ਬਹੁਤ ਧੰਨਵਾਦ ਹੈ ਨਿਤਿਨ ਸਰ ਦਾ ਵੀ ਧੰਨਵਾਦ ਹੈ। ਸਭ ਤੋਂ ਵੱਡਾ ਧੰਨਵਾਦ ਹੈ ਮੈਂ ਐਮ ਪੀ ਸਾਹਿਬ ਦਾ, ਔਜਲਾ ਸਾਹਿਬ ਦਾ ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਮੈਨੂੰ ਇੱਥੇ ਤੇ ਇਸ ਜਗ੍ਹਾ ਤੇ ਆ ਕੇ ਮੌਕਾ ਦਿੱਤਾ ਇਸ ਚੀਜ਼ ਦਾ। ਜ- ਵਾਕਈ ਮੈਂ ਦੇਖ ਕੇ ਹੈਰਾਨ ਹੋ ਗਿਆ ਕਿ ਕਾਫੀ ਇਹ ਹਾਦਸੇ ਦਾ ਕਾਰਨ ਸੀ ਇਹ ਜਗ੍ਹਾ, ਤੇ ਸੋ ਮੈਂ ਅੱਜ ਇਹਨੂੰ ਕੰਪਲੀਟ ਕਰਾਂਗਾ ਜਿਸ ਤਰ੍ਹਾਂ ਵੀ ਹੈਗਾ ਜੀ।
ਅੱਜ ਅਸੀਂ ਸੀ ਬਲੋਕ ਮਾਰਕੀਟ ਦੀ ਐਂਟਰੈਂਸ ਤੇ ਖਲੋਤੇ ਆ, ਜਿੱਥੇ ਮੈਂ ਪਹਿਲੋਂ ਵੀ ਅ, ਕਹਿ ਕੇ ਗਿਆ ਸੀ ਕਿ ਬਹੁਤ ਬੁਰਾ ਹਾਲ ਹੈ ਐਂਟਰੈਂਸ ਦਾ, ਜਾਂ ਡਿਵੈਲਪਮੈਂਟ ਨਹੀਂ ਹੋ ਰਹੀ, ਜਾਂ ਕੂੜੇ ਦੇ ਢੇਰ ਲੱਗੇ ਆ ਥਾਂ ਥਾਂ ਤੇ। ਸੋ ਅੱਜ ਸਾਨੂੰ ਐਮਪੀ ਸਾਹਿਬ ਦੇ ਆਫਿਸ ਮੈਨੂੰ ਫਿਰ ਮਜਬੂਰਨ ਸੰਪਰਕ ਕਰਨਾ ਪਿਆ ਤੇ ਉਹਨਾਂ ਨੇ ਭਾਟੀਆ ਜੀ, ਜਿਹੜੇ ਬਹੁਤ ਸ- ਸਾਲਾਂ ਤੋਂ ਛੋਟੇ-ਮੋਟੇ ਟੋਏ ਸ਼ਹਿਰ ਦੇ ਕੱਢਦੇ ਆ, ਜਿਹੜੇ ਗੁਰੂ ਨਗਰੀ ਦੇ ਟੋਏ ਵੇਖ ਨਹੀਂ ਸਕਦਾ, ਲੋਕਾਂ ਦੀ ਭਲਾਈ ਸੇਵਾ ਕਰਦੇ ਆ, ਜਿੱਥੇ ਸਰਕਾਰਾਂ ਨੂੰ ਇਹ ਟੋਏ ਨਹੀਂ ਦਿਖੇ ਇੰਨੇ ਸਾਲਾਂ ਦੇ, ਇਹ ਵਿਚਾਰੇ ਬਿਨਾਂ ਕਿਸੇ ਸਵਾਰਥ ਤੋਂ ਕੋਈ ਚੀਜ਼ ਅ, ਨਹੀਂ ਮੰਗਦੇ ਸਾਡੇ ਤੋਂ, ਪਰ ਕਹਿੰਦੇ ਕਿ ਮੈਂ ਬਿਨਾਂ ਅ, ਸਵਾਰਥ ਤੋਂ ਸੇਵਾ ਕਰਨੀ ਆ, ਆਣ ਕੇ ਕਹਿੰਦੇ ਸਾਡੀ ਡਿਊਟੀ ਲਾਓ। ਸੋ ਆਫਿਸ 'ਚੋਂ ਫਿਰ ਇਹਨਾਂ ਨੂੰ ਸੰਪਰਕ ਕੀਤਾ ਗਿਆ, ਕਿਉਂਕਿ ਸਰਕਾਰਾਂ ਤੇ ਸੁਣਦੀਆਂ ਨਹੀਂ ਪਈਆਂ ਤੇ ਕਿਤੇ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਚੱਲਣ ਦਿਆ, ਤੇ ਸੋ ਇਹਨਾਂ ਨੇ ਕਿਹਾ ਕਿ ਮੈਨੂੰ ਇਸ ਸੇਵਾ ਦਾ ਮੌਕਾ ਦਿਓ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਤੇ ਮੈਂ ਬੇਨਤੀ ਇਹਨਾਂ ਨੂੰ ਵੀ ਕੀਤੀ ਕਿ ਕਿਸੇ ਚੀਜ਼ ਦੀ ਲੋੜ ਹੋਵੇ, ਪਰ ਉਹ ਕਹਿੰਦੇ ਕਿ ਅਸੀਂ ਤੇ ਪਾਣੀ ਦਾ ਗਲਾਸ ਵੀ ਨਹੀਂ ਪੀਣਾ ਤੁਹਾਡੇ ਕੋਲ। ਸੋ ਇਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਸਿਆਸਤ ਤੋਂ ਉੱਤੇ ਉੱਠ ਕੇ ਸੇਵਾ ਕਰਨ ਦੇ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਸਰਕਾਰਾਂ ਵਾਲੇ, ਖਾਸ ਕਰ ਅਫਸਰਾਂ ਨੂੰ, ਕਿ ਇਹ ਆਪਣੀ ਡਿਊਟੀ ਹੈਗੀ ਆ, ਇਹਨੂੰ ਨਿਭਾਈਏ, ਲੋਕ ਬਹੁਤ ਤੰਗ ਹੈਗੇ ਆ। ਸੋ ਮੇਰੀ ਬੇਨਤੀ ਹੱਥ ਜੋੜ ਕੇ ਕਿ ਜਿੰਨੇ ਵੀ ਕੰਮ ਆਪਾਂ ਸ਼ੁਰੂ ਕਰਾ ਲਈਏ, ਅਖੀਰਲਾ ਸਾਲ ਰਹਿ ਗਿਆ ਤੁਹਾਡਾ ਤੇ ਸਰਕਾਰ ਚੱਲ ਜਾਣੀ ਆ, ਪਰ ਜਿੰਨੀ ਕਿ ਤੁਸੀਂ ਸੇਵਾ ਕਰ ਦਿਓ, ਲੋਕਾਂ ਨੇ ਤੁਹਾਨੂੰ ਤਾਂ ਹੀ ਯਾਦ ਰੱਖਣਾ ਜੇ ਕੁਝ ਕਰ ਦਾਂਗੇ। ਸੋ ਅੱਜ ਛੇ ਮਹੀਨਿਆਂ ਤੋਂ ਇਹ ਟੁੱਟਾ ਸੀ। ਸੋ ਮੈਂ ਇਹਨਾਂ ਨੂੰ ਧੰਨਵਾਦ ਕਰਦਾ ਕਿ ਇੱਕ ਬੇਨਤੀ ਨਾਲ ਇਹ ਸਾਡੇ ਕੋਲ ਆ ਗਏ ਆ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਹੋਰ ਵੀ ਜਿੱਥੇ ਟੋਏ ਜੇ ਸਰਕਾਰਾਂ ਨਹੀਂ ਪੂਰੇ ਕਰਨਗੀਆਂ ਤੇ ਇਹ ਕਹਿੰਦੇ ਸਾਨੂੰ ਪੁਆਇੰਟਸ ਦੱਸ ਦਿਓ, ਜਾਂ ਹੋਰ ਵੀ ਐਨ ਜੀ ਓ ਸਾਨੂੰ ਸੰਪਰਕ ਕਰਨ ਦੀਆਂ ਵਾ ਜਿਹੜਾ ਸੇਵਾ ਕਰਨਾ ਚਾਹੁੰਦੀਆਂ ਵਾ। ਸੋ ਨਹੀਂ ਤੇ ਫਿਰ ਐਨ ਜੀ ਓ ਦੀ ਹੈਲਪ ਲੈ ਕੇ ਸਾਨੂੰ ਇਹ ਮਜਬੂਰਨ ਇਹ ਕੰਮ ਕਰਨੇ ਪੈਣਗੇ।
ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ, ਨਗਰ ਨਿਗਮ ਦਾ ਜਿਹੜਾ ਕੰਮ ਕਰਨ ਵਾਲਾ ਹੈ, ਉਹ ਹੁਣ ਸਮਾਜ ਸੇਵਕ ਕਰ ਰਹੇ ਨੇ। ਸਮਾਜ ਸੇਵਕ ਗੁਲਸ਼ਨ ਭਾਟੀਆ, ਜਿਹੜੇ ਤੁਹਾਨੂੰ ਵੱਖ-ਵੱਖ ਚੌਂਕਾਂ ਦੇ ਵਿੱਚ ਟੋਏ ਪੂਰਦੇ ਹੋਏ ਦਿਖਾਈ ਦਿੰਦੇ ਨੇ ਅਕਸਰ, ਉਹ ਅੱਜ ਰਣਜੀਤ ਐਵੀਨਿਊ ਸੀ ਬਲਾਕ ਮਾਰਕੀਟ ਦੀ ਐਂਟਰੈਂਸ ਤੇ ਪਹੁੰਚੇ ਨੇ। ਟਾਈਲਾਂ ਟੁੱਟੀਆਂ ਹੋਣ ਕਾਰਨ ਲੋਕਾਂ ਦੇ ਵਾਹਨ ਟੁੱਟ ਰਹੇ ਸੀ ਤੇ ਹੁਣ ਉਹਨਾਂ ਵੱਲੋਂ ਜਿਹੜੀਆਂ ਇਹ ਟਾਈਲਾਂ ਜਿਹੜੀਆਂ ਨੇ, ਉਹ ਪ੍ਰੋਪਰ ਤਰੀਕੇ ਦੇ ਨਾਲ ਲਗਾਈਆਂ ਜਾ ਰਹੀਆਂ ਨੇ। ਸੋ ਇਹ ਸਭ ਦੇਖ ਕੇ ਨਗਰ ਨਿਗਮ ਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਨੂੰ ਸ਼ਰਮ ਤੇ ਜ਼ਰੂਰ ਆਏਗੀ ਕਿ ਜਿਹੜਾ ਕੰਮ ਉਹਨਾਂ ਦਾ ਕਰਨ ਵਾਲਾ ਹੈ, ਉਹ ਸਮਾਜ ਸੇਵਕ ਕਰ ਰਹੇ ਨੇ। ਸੋ ਧੰਨਵਾਦੀ ਹਾਂ ਇਹੋ ਜਿਹੇ ਸਮਾਜ ਸੇਵਕਾਂ ਦੇ, ਤੇ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਇਹਨਾਂ ਦੀ ਜ਼ਰੂਰ ਕਿਸੇ ਵੀ ਤਰੀਕੇ ਮਦਦ ਕਰਿਆ ਕਰੋ, ਤਾਂ ਜੋ ਸ਼ਹਿਰ ਨੂੰ ਸਰਕਾਰ ਨੇ ਤੇ ਸਵਾਰਨਾ ਨਹੀਂ, ਪਰ ਇਹ ਜ਼ਰੂਰ ਸਵਾਰ ਦੇਣਗੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.